ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਇਹ ਬੈਂਗਣ ਲੈ ਲਏ। ਨਹੀਂ ਗਿਆ, ਆਪਣੇ ਘਰ ਦੇ ਬੈਂਗਣ ਨੇ। ਇਹ ਗੋਲ ਨਹੀਂ ਹੈਗੇ ਜੀ, ਲੰਬੇ ਨੇ। ਜੇ ਤਾਂ ਗੋਲ, ਅੱਜ ਇਹਨਾਂ ਦਾ ਆਪਾਂ ਭੁਰਥਾ ਬਣਾਵਾਂਗੇ ਇੱਕ ਅਲੱਗ ਤਰੀਕੇ ਨਾਲ। ਜੇ ਤਾਂ ਇਹ ਲੰਬੇ ਹੁੰਦੇ, ਗੋਲ ਹੁੰਦੇ, ਫਿਰ ਤਾਂ ਆਪਾਂ ਇਹਨੂੰ ਅੱਗ ਤੇ ਭੁੰਨ ਲੈਂਦੇ। ਹੁਣ ਇਹ ਗੋਲ ਨਹੀਂ ਹੈਗੇ, ਇਹ ਨੇ ਲੰਬੇ। ਨਾਲੇ ਇਸ ਵਾਰ ਇਹਦੇ ਵਿੱਚ ਐ ਪਤਾ ਲੱਗ ਜੂ, ਕਿਉਂਕਿ ਇਹ 'ਚ ਕੀੜੇ ਜ਼ਿਆਦੇ ਹੁੰਦੇ ਨੇ ਜੀ, ਸੁੰਡ ਕਹਿ ਦਿੰਦੇ ਆਪਾਂ, ਉਹ ਹਰੇਕ ਦੇ ਵਿੱਚ ਹੁੰਦਾ ਹੀ ਹੁੰਦਾ ਹੈ। ਹੁਣ ਆਪਾਂ ਕੱਟ ਲੈਂਦੇ ਹਾਂ ਇਹਨਾਂ ਨੂੰ, ਕੱਟ ਕੇ ਆਪਾਂ ਨੂੰ ਪਤਾ ਲੱਗ ਜੂ ਵੀ ਇਹਦੇ ਵਿੱਚ ਕੁਛ ਹੈ ਤਾਂ ਨਹੀਂ, ਸਾਫ਼ ਨੇ, ਕੋਈ ਕੀੜਾ ਤਾਂ ਨਹੀਂ। ਲਓ ਜੀ, ਇਹਨਾਂ ਨੂੰ ਆਪਾਂ ਇੱਦਾਂ ਜਿਵੇਂ ਸਬਜ਼ੀ ਬਣਾਉਣੀ ਹੁੰਦੀ ਉੱਦਾਂ ਕੱਟ ਲੈਂਦੇ ਹਾਂ। ਨਾਲੇ ਜਿਹੜੇ ਕੋਈ ਵਿੱਚ ਸੁੰਡੀ ਸਾਂਡੀ ਹੋਊਗੀ ਉਹ ਨਿਕਲ ਜੂਗੀ। ਛਿੱਲ ਲਏ ਇਹ ਆਪਾਂ ਨੇ, ਅੱਧੇ ਆ ਪਏ ਨੇ ਬਿਨਾਂ ਛਿੱਲੇ, ਅੱਧੇ ਮੈंने ਛਿੱਲ ਲਏ। ਹੁਣ ਤਾਂ ਸਾਫ਼ ਨੇ ਜੀ, ਵਿੱਚ ਬਾਹਰੋਂ ਹੀ ਪਤਾ ਲੱਗ ਜਾਂਦਾ ਉਹ ਤਾਂ ਜੇ ਕੋਈ ਖਰਾਬ ਹੋਵੇ, ਪਰ ਫਿਰ ਵੀ ਛਿੱਲ ਕੇ ਆਪਾਂ ਨੂੰ ਚੀਰ ਕੇ ਉਹ ਹੋ ਜਾਂਦਾ। ਚਲੋ ਜੀ, ਆਪਾਂ ਸਾਰੇ ਬੈਂਗਣ ਕੱਟ ਕੇ ਫਿਰ ਮਿਲਦੇ ਹਾਂ। ਦੋ ਲੀਟਰ ਦੇ ਦੁੱਧ ਲਾ ਜਾ। ਲਓ ਜੀ, ਆਪਾਂ ਗੈਸ ਲੈਤਾ ਬਾਲ, ਇਹਦੇ ਉੱਪਰ ਰੱਖ ਲੈਣੇ ਕੜਾਹੀ। ਕੜਾਹੀ ਦੇ ਵਿੱਚ ਆਪਾਂ ਪਾਣੀ ਪਾ ਲੈਂਦੇ ਹਾਂ। ਪਾਣੀ ਨੂੰ ਆਪਾਂ ਢੱਕ ਢੱਕ ਕੇ ਚੰਗੀ ਤਰ੍ਹਾਂ ਉਬਾਲ ਲੈਂਦੇ ਹਾਂ। ਜਿੰਨੀ ਦੇਰ ਤੱਕ ਆਪਣਾ ਪਾਣੀ ਗਰਮ ਹੁੰਦਾ, ਇੰਨੇ ਆਪਾਂ ਨੇ ਜਿਹੜੇ ਬੈਂਗਣ ਕੱਟੇ ਨੇ ਉਹਨਾਂ ਨੂੰ ਧੋ ਲੈਂਦੇ ਹਾਂ। ਲਓ ਜੀ, ਪਾਣੀ ਨੂੰ ਆਪਣਾ ਚੰਗੀ ਤਰ੍ਹਾਂ ਉਬਲਣ ਲੱਗ ਗਿਆ। ਹੁਣ ਆਪਾਂ ਇੱਕ ਛਾਲਨੀ ਲੈ ਲੈਣੀ ਆ, ਇਹਨੂੰ ਆਪਾਂ ਇਹਦੇ ਉੱਪਰ ਪਾਣੀ ਦੇ ਵਿੱਚ ਧਰਤਾ। ਹੁਣ ਇਹਦੇ ਵਿੱਚ ਆਪਾਂ ਬੈਂਗਣ ਪਾ ਦਿੰਨੇ ਆ। ਬੈਂਗਣ ਮੇਰੇ ਪਾਣੀ ਦੇ ਵਿੱਚ ਪਾ ਕੇ ਰੱਖੇ ਹੋਏ ਤੇ ਜੀ, ਤਾਂ ਜੋ ਕਾਲੇ ਨਾ ਹੋਣ। ਜੇ ਇਹਨਾਂ ਨੂੰ ਆਪਾਂ ਇਦਾਂ ਹੀ ਚੀਰ ਕੇ ਰੱਖ ਦਈਏ ਫਿਰ ਇਹ ਕਾਲੇ ਹੋ ਜਾਂਦੇ ਨੇ। ਜਦ ਆਪਾਂ ਅੱਗ ਤੇ ਭੁੰਨ ਤਾਂ ਲੈਂਦੇ ਹਾਂ ਜੀ, ਭੁੰਨਣ ਨਾਲ ਫਿਰ ਆਪਾਂ ਨੂੰ ਇਹ ਨਹੀਂ ਨਾ ਪਤਾ ਲੱਗਦਾ ਵਿੱਚ ਇਹਦੇ ਕੋਈ ਸੁੰਡੀ, ਕੋਈ ਕੀੜਾ। ਹੁਣ ਇਹ ਆਪਾਂ ਨੇ ਐਨ ਚੈੱਕ ਕਰਕੇ ਕੱਟ ਕੇ ਧਰ ਲਏ। ਲਓ ਜੀ, ਆਪਾਂ ਨੇ ਇੱਕ ਕੌਲੀ ਮਟਰਾਂ ਦੀ ਲੈ ਲਈ ਹਰਿਆਂ ਦੀ, ਇਹਨਾਂ ਨੂੰ ਵੀ ਆਪਾਂ ਵਿੱਚੇ ਪਾ ਲੈਂਦੇ ਤਾਂ ਜੋ ਇਹ ਵੀ ਚੰਗੀ ਤਰ੍ਹਾਂ ਸੌਫਟ ਹੋ ਜਾਣ। ਜੇ ਇਹਨਾਂ ਨੂੰ ਆਪਾਂ ਵਿੱਚ ਨਹੀਂ ਪਾਵਾਂਗੇ ਤਾਂ ਜਿਹੜੇ ਬੈਂਗਣ ਨੇ ਛੇਤੀ ਸੌਫਟ ਹੋ ਜਾਣਗੇ, matar ਕੈੜੇ ਪਏ ਰਹਿਣਗੇ। ਇਸ ਲਈ ਆਪਾਂ ਇਹਨਾਂ ਨੂੰ ਵੀ ਵਿੱਚੇ ਪਾ ਲੈਂਦੇ ਹਾਂ। ਆਪਾਂ ਇਹਨੂੰ ਢੱਕ ਦਿੰਨੇ ਹਾਂ, ਢੱਕ ਕੇ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਜਿੰਨੀ ਦੇਰ ਤੱਕ ਆਪਣੇ matar ਪੱਕਦੇ ਨੇ, ਉਨੀ ਦੇਰ ਤੱਕ ਆਪਾਂ ਪਿਆਜ਼ ਕੱਟ ਲੈਂਦੇ ਹਾਂ। ਲਓ ਜੀ, ਦੇਖੋ ਬੈਂਗਣ ਆਪਣੇ ਸਟੀਮ ਹੋ ਗਏ। ਹੁਣ ਇਹਨੂੰ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਹਾਂ।
ਲਓ ਜੀ, ਆਹ ਆਪਾਂ ਨੇ ਛਾਲਣੀ ਹੇਠਾਂ ਲਾ ਲਈ ਬੈਂਗਣ ਵਾਲੀ, ਕੜਾਹੀ ਆਪਾਂ ਨੇ ਧੋ ਕੇ ਦੁਬਾਰੇ ਧਰ ਲਈ। ਹੁਣ ਇਹਨੂੰ ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ। ਕੜਾਹੀ ਆਪਣੀ ਚੰਗੀ ਤਰ੍ਹਾਂ ਗਰਮ ਹੋ ਗਈ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਆਪਾਂ ਜੀਰਾ ਪਾ ਲੈਂਦੇ ਹਾਂ ਵਿੱਚ। ਜੀਰਾ ਆਪਣਾ ਪੱਕ ਗਿਆ, ਹੁਣ ਆਪਾਂ ਪਾ ਲੈਂਦੇ ਹਾਂ ਲਸਣ। ਲਸਣ ਆਪਾਂ ਥੋੜ੍ਹਾ ਹੀ ਪਾਇਆ ਕਿਉਂਕਿ ਬੈਂਗਣ ਵੀ ਗਰਮ ਹੁੰਦੇ ਨੇ ਜੀ, ਵਿੱਚ ਲਸਣ ਜ਼ਿਆਦਾ ਪਾ ਕੇ ਫਿਰ ਲਸਣ ਨੂੰ ਆਪਾਂ ਹਲਕਾ ਜਿਹਾ ਬਰਾਊਨ ਕਰ ਲੈਂਦੇ ਹਾਂ। ਲਸਣ ਆਪਣਾ ਬਰਾਊਨ ਹੋ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਬਰਾਊਨ ਹੁੰਦੇ ਤੱਕ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਪਿਆਜ਼ ਆਪਣੇ ਹਲਕੇ ਹਲਕੇ ਜਿਹੇ ਬਰਾਊਨ ਹੋਏ ਨੇ, ਥੋੜ੍ਹੇ ਜਿਹੇ ਆਪਾਂ ਹੋਰ ਕਰ ਲੈਂਦੇ ਹਾਂ। ਆਪਾਂ ਨੇ ਲੈ ਲਓ ਜੀ, ਆਪਾਂ ਨੇ ਲੈ ਟਮਾਟਰ, ਅਦਰਕ ਅਤੇ ਹਰੀ ਮਿਰਚ ਇਕੱਠੀ ਉਹ ਕੱਟ ਲਈ, ਇਹਨਾਂ ਨੂੰ ਵਿੱਚ ਐਡ ਕਰ ਦਿੰਦੇ ਹਾਂ। ਨਮਕ ਪਾ ਲੈਂਦੇ ਹਾਂ ਸਵਾਦ ਅਨੁਸਾਰ, ਮਿਰਚ ਪਾ ਲੈਂਦੇ ਹਾਂ ਕਿਉਂਕਿ ਦੋ ਤਿੰਨ ਮਿਰਚਾਂ ਮੈਂ ਹਰੀਆਂ ਵੀ ਪਾ ਲਈਆਂ ਜੀ ਵਿੱਚ, ਥੋੜ੍ਹੀ ਜਿਹੀ ਮਿਰਚ ਪਾ ਲੈਂਦੇ ਹਾਂ। ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਮਸਾਲੇ ਆਪਣੇ ਚੰਗੀ ਤਰ੍ਹਾਂ ਪੱਕ ਗਏ। ਹੁਣ ਜਿਹੜੇ ਆ ਬੈਂਗਣ ਤੇ matar ਨੇ, ਇਹਨਾਂ ਨੂੰ ਵੀ ਆਪਾਂ ਵਿੱਚ ਐਡ ਕਰ ਦਿੰਦੇ ਹਾਂ।
ਲਓ ਜੀ, ਗੈਸ ਆਪਾਂ ਕਰ ਦਿੰਨੇ ਆ ਸਲੋ, ਬਿਲਕੁਲ ਘੱਟ ਗੈਸ ਕਰ ਦਿੰਨੇ ਆ, ਕਿਉਂਕਿ ਆਪਾਂ ਨੇ ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਪਾਇਆ। ਜੇ ਵੱਧ ਗੈਸ ਕਰਾਂਗੇ ਤਾਂ ਇਹ ਨੀਚੋਂ ਮੱਚ ਜਾਣਾ। ਇਹਨੂੰ ਆਪਾਂ ਇਦਾਂ ਹੀ ਹਿਲਾਉਂਦੇ ਆ, ਇਦਾਂ ਮੈਸ਼ ਕਰਦੇ ਢੱਕ ਕੇ ਪਕਾ ਲੈਂਦੇ ਆ। ਲਓ ਜੀ, ਭੁੜਥਾ ਆਪਣਾ ਬਣ ਗਿਆ। ਦੇਖੋ ਚੰਗੀ ਤਰ੍ਹਾਂ ਪਾਣੀ ਬਿਲਕੁਲ ਵਿੱਚ ਪਾਣੀ ਨਹੀਂ ਹੈਗਾ। ਹੁਣ ਥੋੜਾ ਜਿਹਾ ਆਪਾਂ ਪਾ ਲੈਣਾ ਉੱਪਰ ਧਨੀਆ। ਧਨੀਏ ਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ, ਕਿਉਂਕਿ ਧਨੀਏ ਨਾਲ ਟੇਸਟ ਵੱਧ ਜਾਂਦਾ ਜੀ। ਲਓ ਜੀ, ਬੈਂਗਣ ਦਾ ਭੁੜਥਾ ਆਪਣਾ ਬਣ ਕੇ ਤਿਆਰ ਆ। ਤੁਸੀਂ ਲੰਬੇ ਬੈਂਗਣ ਦਾ ਭੁੜਥਾ ਵੀ ਬਣਾ ਸਕਦੇ ਹੋ, ਇਹ ਜ਼ਰੂਰੀ ਨਹੀਂ ਵੀ ਗੋਲੇ ਚਾਹੀਦਾ। ਲਓ ਜੀ, ਬੈਂਗਣ ਦਾ ਭੁੜਥਾ ਆਪਣਾ ਬਣ ਕੇ ਤਿਆਰ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।